Gurbani ਦੀ ਆੜ ਹੇਠ ਸਿੱਖੀ ਦੇ ਵਿਹੜੇ ਵਿੱਚ ਚੁਪਹਿਰਿਆਂ ਦਾ ਨਵਾਂ ਕਰਮਕਾਂਡ।
ਨਵਾਂ ਕਰਮਕਾਂਡ। ਹੁਣ ਇਹ ਕਿਸੇ ਬੰਦੇ ਦੀ ਘੜੋਤ ਹੈ। ਹੁਣ ਚੁਪਹਿਰਾ ਕੀ ਹੈ ਵੀ ਚੁਪਹਿਰਾ ਸਾਹਿਬ ਹੋ ਗਿਆ।
ਜੀ।
ਇਹਦਾ ਮਤਲਬ ਸਵੇਰ ਜਿਹੜਾ ਸਵੇਰ ਵੇਲਾ, ਉਹਨੂੰ ਸਵੇਰ ਵੇਲਾ ਸਾਹਿਬ ਕਿਹਾ ਕਰੀਏ। ਸ਼ਾਮਾਂ ਨੂੰ ਤਰਕਾਲਾਂ ਸਾਹਿਬ ਕਿਹਾ ਕਰੀਏ। ਅੱਧੀ ਰਾਤ ਨੂੰ ਅੱਧੀ ਰਾਤ ਸਾਹਿਬ ਕਿਹਾ ਕਰੀਏ ਆਪਾਂ। ਅੰਮ੍ਰਿਤ ਵੇਲੇ ਨੂੰ ਅੰਮ੍ਰਿਤ ਵੇਲਾ ਸਾਹਿਬ ਕਿਹਾ ਕਰੀਏ।
ਆ ਵੀ ਹਰ ਇੱਕ ਚੀਜ਼ ਦੇ ਨੂੰ ਫਿਰ ਜਿਹੜਾ ਹੈਗਾ ਉਹ ਸਾਹਿਬ ਬਣਾ ਲਈਏ।
ਚੁਪਹਿਰਾ ਸਾਹਿਬ ਹੋ ਗਿਆ। ਇਹ ਕਿਉਂ ਹੋਇਆ? ਸਿੱਖੀ ਦੀ ਜਿਹੜੀ ਰਵਾਇਤ ਹੈ ਨਾ, ਉਹ ਸਮੇਂ ਦੀ ਪਾਬੰਦ ਨਹੀਂ।
ਜੀ।
ਪਰ ਇੱਕ ਗੱਲ ਨੋਟ ਕਰਿਓ, ਜਿਹੜਾ ਅੰਮ੍ਰਿਤ ਵੇਲੇ ਦਾ ਸੰਵਿਧਾਨ ਦਿੱਤਾ ਨਾ, ਉਹ ਟਾਈਮ ਦੀ ਇੱਕ ਪਾਬੰਦੀ ਔਰ ਟਾਈਮ ਵਿੱਚ ਚੱਲਣ ਦਾ ਵਿਧਾਨ ਆ ਉਹ।
ਜੀ। ਜੀ।
ਜੇ ਅੰਮ੍ਰਿਤ ਵੇਲਾ ਤੁਸੀਂ ਕਹੋਗੇ, ਨਿਊਜ਼ੀਲੈਂਡ ਲੈ ਲਓ, ਬਾਹਰ ਦੇ ਮੁਲਕਾਂ 'ਚ ਲੈ ਲਓ,
ਸਮੇਂ ਦਾ ਫਰਕ ਹੁੰਦਾ।
ਸਮੇਂ ਦਾ ਫਰਕ ਹੁੰਦਾ।
ਜੀ।
ਨੰਬਰ 2, ਫਿਰ ਹੁਣ ਐਸ ਯੁੱਗ ਦੇ ਵਿੱਚ ਡਿਊਟੀਆਂ ਰਾਤ ਦੀਆਂ ਨੇ।
ਜੀ।
ਉਹ ਤਾਂ ਅੰਮ੍ਰਿਤ ਵੇਲਾ ਗਿਆ ਨਾ ਨਰਕਾਂ 'ਚ ਫਿਰ।
ਜੀ।
ਹੁਣ ਜਦੋਂ ਗੁਰਬਾਣੀ ਕਹਿੰਦੀ ਹੈ, "ਭਿੰਨੀ ਰੈਣੜੀਏ ਚਮਕਣ ਤਾਰੇ।
ਚਮਕਣ ਤਾਰੇ।
ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ, ਰਾਮ ਪਿਆਰੇ ਸਦਾ ਜਾਗੇ।"
ਸਦਾ ਜਾਗਦੇ ਰਹਿੰਦੇ ਆ।
ਸਦਾ ਜਾਗਦੇ ਰਹਿੰਦੇ। ਇਹ ਨਹੀਂ ਵੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੇ ਮੁੜ ਕੇ ਦਿਨੇ ਆਣ ਕੇ ਤਹਿਸੀਲਦਾਰ ਦੀ ਕੁਰਸੀ ਤੇ ਬਹਿ ਕੇ ਵੱਢੀ ਲਈ ਜਾਓ ਤੁਸੀਂ। ਜਾਗਣਾ ਤਾਂ ਉੱਥੇ ਸੀ।
ਆਪਾਂ ਉੱਠ 2 ਵਜੇ ਖੜ੍ਹਦੇ ਆਂ, ਪਰ ਜਾਗਦੇ ਸਾਰੀ ਜ਼ਿੰਦਗੀ ਨਹੀਂ।
ਸਾਰੀ ਜਾਗਣ ਦੀ ਕੀਤੀ ਸੀ।
ਗੱਲ ਗੁਰੂ ਨੇ ਜਾਗਣ ਦੀ ਕੀਤੀ ਹੈ।
ਅੰਮ੍ਰਿਤ ਵੇਲੇ ਸੰਭਾਲਣਾ ਮੀਨਿੰਗ ਟਾਈਮ ਦੀ ਪਾਬੰਦੀ।
ਜੀ।
ਅੰਮ੍ਰਿਤ ਵੇਲੇ ਸੰਭਾਲਣ ਦਾ ਕੀ ਅਰਥ ਆ? ਟਾਈਮ ਦੀ ਹਰ ਬੰਦੇ ਤੇ ਲਾਗੂ ਹੁੰਦਾ ਹੈ।
ਪਾਬੰਦੀ।
ਹਾਂ, ਜੇ ਤੁਸੀਂ ਟਾਈਮ ਨਾਲ ਸੌਂਦੇ ਹੋ ਤੇ ਟਾਈਮ ਨਾਲ ਉੱਠੋ।
ਜੀ।
ਅੰਮ੍ਰਿਤ ਵੇਲਾ ਆਪਣੀ ਜ਼ਿੰਦਗੀ ਬਣਾਉਣਾ ਸੀ, ਉਹ ਤੇ ਬਣਿਆ ਨਹੀਂ।
ਜੀ।
ਜੇ ਉਹ ਬਣਿਆ ਹੁੰਦਾ ਤੇ ਅਕਾਲੀ ਦਲ ਦੀ ਆਹ ਹਾਲਤ ਹੁੰਦੀ ਭਲਾ?
ਸਹੀ ਗੱਲ ਹੈ ਜੀ।
ਜੇ ਅੰਮ੍ਰਿਤ ਵੇਲਾ ਬਣਿਆ ਹੁੰਦਾ, ਹੁਣ ਇਹਦੇ ਵਿੱਚੋਂ ਕਈ ਅੰਮ੍ਰਿਤ ਵੇਲੇ ਉੱਠਦੇ ਵੀ ਹੋਣਗੇ।
ਜੀ।
ਨੰਗੇ ਪੈਰੀਂ ਦਰਬਾਰ ਸਾਹਿਬ ਵੀ ਜਾਂਦੇ ਹੋਣਗੇ। ਪਰ ਅੰਮ੍ਰਿਤ ਵੇਲਾ ਤਾਂ ਨਹੀਂ ਨਾ ਬਣਾਇਆ ਹੈਗਾ। ਤੋ ਇਸ ਵਾਸਤੇ <clears throat> Gurbani ਸਾਨੂੰ ਸਦਾ ਜਾਗਣ ਵਾਸਤੇ ਕਹਿ ਰਹੀ ਸੀ।
ਜੀ।
ਹੁਣ ਜਿਹੜਾ ਚੁਪਹਿਰਾ, ਇਹਦੇ ਵਿੱਚ ਬੰਦਿਆਂ ਦੇਖਿਆ ਵੀ ਜਿੱਦਾਂ ਕੰਪਨੀਆਂ ਹੁੰਦੀਆਂ ਨੇ ਨਾ, ਵੀ ਆਪਾਂ ਨਵੇਂ ਤੋਂ ਨਵਾਂ ਪ੍ਰਯੋਗ ਕਰੀਏ, ਆਮਦਨ ਵੱਧ ਹੋਵੇ।
ਜੀ।
ਮੈਂ ਇੱਕ ਮਿਸਾਲ ਦੇਣੀ ਚਾਹੁੰਦਾ।
ਜੀ।
ਭਈ ਟੁੱਥਪੇਸਟ ਆ, ਤੁਸਾਂ ਨਹੀਂ ਵੇਖੀ ਹੋਣੀ, ਪਹਿਲਾਂ ਤਾਂ ਐਲੂਮੀਨੀਅਮ ਦਾ ਮੂੰਹ ਹੁੰਦਾ ਸੀ।
ਜੀ।
ਬਰੀਕ ਹੁੰਦਾ ਸੀ ਮੂੰਹ ਅੱਗੋਂ।
ਜੀ।
ਉਹਨਾਂ ਕਿਹਾ ਵੀ ਲੋਕ ਹੁਣ ਟੁੱਥਪੇਸਟ ਵਰਤਣ ਲੱਗ ਪਏ ਨੇ, ਇਹਦੀ ਖਪਤ ਕਿੱਦਾਂ ਵਧਾਈਏ?
ਉਹ ਸਿਆਣਾ ਬੰਦਾ ਬੈਠਾ ਹੋਏਗਾ ਇੰਜੀਨੀਅਰ, ਉਹ ਕਹਿੰਦਾ ਮੂੰਹ ਚੌੜਾ ਕਰ ਦਿਓ।
ਜੀ।
ਫੇਰ ਕਹਿੰਦੇ ਉਹਦੇ ਨਾਲ ਕੀ ਫਰਕ ਪਊ? ਕਹਿੰਦਾ ਬੁਰਸ਼ ਲਓ, ਉਹ ਲੰਬੇ ਹੋਣ, ਉਹਦੀ ਲੇਅਰ ਪੂਰੇ ਬੁਰਸ਼ ਦੇ 1.5 ਇੰਚ ਦੀ ਲੰਬੀ ਕੱਢ ਦਿਓ।
ਜੀ।
ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ 1.5 ਇੰਚ ਘੱਟ ਲੇਅਰ ਹੋਏਗੀ ਤੇ ਉਦੋਂ ਪਹਿਲਾਂ ਘੱਟ ਬੁਰਸ਼ ਹੀ ਨਹੀਂ ਹੁੰਦਾ। ਹੈ ਜਾਂ ਨਹੀਂ ਹੈ?
ਸਹੀ ਗੱਲ ਹੈ ਜੀ।
ਅਸੀਂ ਟੁੱਥਪੇਸਟ ਜਿਹਨੇ 1.5 ਮਹੀਨਾ ਕਹਿਣਾ ਸੀ, ਆਪਾਂ 15 ਦਿਨ ਮੁਕਾਈ ਉਹ।
ਸਹੀ ਗੱਲ ਹੈ ਜੀ, ਏਦਾਂ ਹੀ ਹੈ।
ਏਦਾਂ ਹੀ ਹੈ ਨਾ?
ਸਹੀ ਹੈ ਜੀ।
ਇਹ ਤਾਂ ਵਪਾਰੀਆਂ ਮਾਲ ਵੇਚਣਾ।
ਜੀ।
ਤੁਹਾਡੇ ਘਰੋਂ ਸਰ੍ਹੋਂ ਦਾ ਤੇਲ ਲੈ ਲਿਆ, ਉਹ 'ਚ ਕੈਮੀਕਲ ਪਾ ਲਿਆ, ਕੀ ਬਣ ਗਿਆ? ਰਿਫਾਈਂਡ।
ਜੀ।
ਕਹਿੰਦੇ ਦੇਸੀ ਨਾ ਖਾਇਓ, ਇਹ ਬੜਾ ਦਿਲ ਨੂੰ ਖਰਾਬ ਕਰਦਾ। ਜਦੋਂ ਸਾਰਿਆਂ ਦੇ ਗੋਡੇ ਰਹਿ ਗਏ, ਬੁਰਾ ਹਾਲ ਹੋ ਗਿਆ, ਹੁਣ ਸਾਡੇ ਦੇਸੀ ਘਿਓ ਨੂੰ ਮੁੜ
ਹੁਣ ਕਹਿੰਦੇ ਦੇਸੀ ਰਿਫਾਈਂਡ, ਹੁਣ ਕਹਿੰਦੇ ਰਿਫਾਈਂਡ ਠੀਕ ਨਹੀਂ ਹੈਗਾ।
ਠੀਕ ਨਹੀਂ ਹੈਗਾ।
ਸਹੀ ਹੈ।
ਉਹ ਤਾਂ ਵਿੱਚ ਹੁਣ ਲੋਕ ਖਾ ਗਏ। ਲੋਕ ਖਾ ਗਏ।
ਜੀ।
ਅੱਛਾ, ਹੁਣ ਨਵੀਂ ਗੱਲ ਸੁਣੋ, ਹੱਦ ਹੋ ਗਈ ਆ। ਹੁਣ ਇੱਥੇ ਲੁਧਿਆਣੇ ਸ਼ਹਿਰ 'ਚ ਵੀ ਇਹ ਆਰਗੈਨਿਕ ਹੈ।
ਜੀ।
ਤੇ ਤੁਹਾਨੂੰ ਕੀ ਪਤਾ ਵੀ ਆਪਾਂ ਤੇ ਆਰਗੈਨਿਕ ਸਮਝ ਕੇ ਲੈ ਰਹੇ ਹਾਂ, ਜਿਹੜੀ 45 ਰੁਪਏ ਚੀਜ਼ ਆ, 90 ਦੀ ਆ ਰਹੀ ਹੈ।
ਜੀ।
ਤੇ ਕੀ ਇੰਨੀ ਦੁਨੀਆ ਵਿੱਚ ਜਿੰਨੀ ਖਪਤ ਹੋ ਰਹੀ ਹੈ, ਤੇ ਉਹ ਤੁਹਾਨੂੰ ਆਰਗੈਨਿਕ ਚੀਜ਼ ਮਿਲ ਜੇਗੀ? ਪਨੀਰ ਜਿਹੜਾ ਆ, ਜਿੰਨਾ ਪੰਜਾਬ 'ਚ ਵਿਆਹਾਂ ਸ਼ਾਦੀਆਂ ਲੱਗ ਰਹੇ ਵੀ ਇੱਥੇ ਪੈਦਾ ਹੋ, ਇੰਨੀਆਂ ਮੱਝਾਂ ਹੈਗੀਆਂ ਪੰਜਾਬ 'ਚ, ਜਿੰਨਾ ਪਨੀਰ ਪੈਦਾ ਹੋ ਰਿਹਾ।
ਜਿੰਨਾ ਦੁੱਧ ਡੇਅਰੀਆਂ ਤੇ ਪਾਇਆ ਜਾ ਰਿਹਾ, ਪਿੰਡ ਦੇ ਵਿੱਚ ਮੱਝ ਨਹੀਂ ਹੁੰਦੀ ਤੇ ਦੁੱਧ ਜਿਹੜਾ ਹੈਗਾ ਉਹ ਕੁਆਂਟਲਾਂ ਦੀ ਕੁਆਂਟਲ ਹੈ ਨਾ।
ਕਿੰਨੀਆਂ ਕੁ ਮੱਝਾਂ ਤੁਸੀਂ ਆਪਣੇ ਪਿੰਡ 'ਚ ਅੰਦਾਜ਼ਾ ਲਾਓ, ਕਿੰਨਾ ਕੁ ਦੁੱਧ ਹੈ ਜਿਹੜਾ ਤੁਹਾਡੇ ਪਿੰਡ 'ਚ ਪੈਦਾ ਹੁੰਦਾ, ਤੁਹਾਡੇ ਪਿੰਡ ਦੇ ਹੀ ਮਸਾਂ ਫਾਇਦਾ ਕਰਦਾ ਉਹ।
ਆਹ ਹੁਣ ਆਈ ਹੋਈ ਆ ਰਿਪੋਰਟ ਸਾਹਮਣੇ, ਉਹ ਤੀਵੀਂ ਮਾਲਕ ਨੇ ਹੈ ਨਾ ਕਿੰਨਾ ਦੁੱਧ ਜਿਹੜਾ ਹੈਗਾ ਉਹ ਬਣਾ ਬਣਾ ਕੇ ਵੇਚਿਆ।
3000। ਤਾਂ ਫਿਰ ਇਸ ਵਾਸਤੇ ਉਹਨਾਂ ਕਿਹਾ ਵੀ ਆਪਾਂ ਹੋਰ ਆਮਦਨ ਕਿੱਦਾਂ ਕਰੀਏ?
ਜੀ।
ਉਹ ਕਹਿੰਦੇ ਵੀ ਚੁਪਹਿਰਾ ਸਾਹਿਬ ਰੱਖ ਲਓ। ਹੁਣ ਕਿ ਚੁਪਹਿਰਾ ਕੱਟਣਾ, ਉਹ ਜੇਲ੍ਹ ਕੱਟੀ ਜਾਂਦੀ ਹੈ।
ਜੀ।
ਉਮਰ ਕੈਦ ਕੱਟੀ ਜਾਂਦੀ ਆ। ਚੁਪਹਿਰਾ ਕੱਟਣਾ। ਅਸੀਂ ਇਹ ਨਹੀਂ ਕਹਿੰਦੇ ਬਾਣੀ ਨਾ ਪੜ੍ਹੋ।
ਜੀ।
ਨਹੀਂ, ਨਹੀਂ, ਬਾਣੀ ਪੜ੍ਹਦਿਆਂ ਕਰਮ ਕਾਂਡ 'ਚ ਕਿਉਂ ਫਸ ਗਏ?
ਆਮ ਕਰਕੇ ਇਹੀ ਕਿਹਾ ਜਾਂਦਾ ਵੀ ਜਿਹੜੇ ਚੁਪਹਿਰੇ ਤੋਂ ਰੋਕਦੇ ਨੇ, ਉਹ ਬਾਣੀ ਪੜ੍ਹਨ ਤੋਂ ਰੋਕਦੇ ਨੇ।
ਨਹੀਂ, ਅਸੀਂ ਬਾਣੀ ਤਾਂ ਪੜ੍ਹਨੀ ਚਾਹੀਦੀ ਹੈ। ਅਸੀਂ ਕਹਿੰਦੇ ਹਾਂ ਬਾਣੀ ਪੜ੍ਹੋ, ਅਗਾਂਹ ਵਿਚਾਰ ਵੀ ਕਰ ਲਓ।
ਵਿਚਾਰੋ।
ਤੇ ਜੇ ਗੁਰਬਾਣੀ ਸਾਨੂੰ ਇਸ ਗੱਲ ਦੀ ਆਗਿਆ ਦਿੰਦੀ, ਫਿਰ ਕਰੋ।
ਜੀ।
ਜੇ ਗੁਰਬਾਣੀ ਆਗਿਆ ਨਹੀਂ ਦਿੰਦੀ, ਫਿਰ ਚੁਪਹਿਰੇ ਦੇ ਨਾਂ ਥੱਲੇ ਕੀ ਹੋ ਗਿਆ? ਜੋ ਵਿਧੀ ਵਿਧਾਨ ਤਿਆਰ ਕੀਤਾ ਕਿ ਬਾਬਾ ਦੀਪ ਸਿੰਘ ਦੀ ਫੋਟੋ ਹੋਵੇ, ਚਿੱਟੀ ਵਿਛਾਈ ਕੀਤੀ, ਮੈਂ ਇਸ ਕਿਤਾਬ ਦੇ ਵਿੱਚ ਲਿਖਿਆ ਹੋਇਆ, ਚਿੱਟੀ ਵਿਛਾਈ ਕੀਤੀ ਹੋਵੇ, ਅੱਗੇ ਕੀ ਗੁਰੂ ਇਹ ਲਿਖਿਆ ਵੀ ਕਿਤੇ?
ਜੀ। ਅੱਗੇ ਜੋਤ ਜਗਦੀ ਹੋਵੇ।
ਕਿ ਸਾਡਾ ਵਿਧਾਨ ਕਿਤੇ ਹੈਗਾ ਇਹ? ਇਹ ਨਿਆਰਾਪਨ ਸੀ। ਸਤਿਗੁਰ ਨੂੰ ਸਭ ਕੋ ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵੇ ਜੇ ਚਿਰ ਸ਼ਬਦ ਨਾ ਕਰੇ ਵਿਚਾਰ।
ਵੇਖਦਾ।
ਗੱਲ ਤੇ ਵਿਚਾਰ ਦੀ ਸੀ। ਅਸੀਂ ਭੋਲੇ ਸੰਗਤਾਂ, ਭੋਲੇ ਲੋਕ ਵਿਚਾਰੇ ਜੀ। ਉਹਨਾਂ ਨੂੰ ਜੀਵਨ ਜਾਚ ਦੱਸਣੀ ਸੀ ਵੀ ਅਸੀਂ ਮੈਰਿਜ ਪੈਲਸਾਂ 'ਚ ਰੁਲ ਗਏ ਆਂ, ਸਾਡਾ 4 ਘੰਟੇ 'ਚ 14-14 ਲੱਖ ਰੁਪਈਆ ਲੱਗ ਰਿਹਾ, ਇਹਦੇ ਬਾਰੇ ਵਿਚਾਰ ਨਹੀਂ ਕਿਸੇ ਦੀ।
ਸਹੀ ਗੱਲ ਹੈ ਜੀ।
ਤੇ ਗੁਰਦੁਆਰਿਆਂ 'ਚੋਂ ਜੀਵਨ ਜਾਚ ਲੈਣੀ ਸੀ, ਉਹ ਕਰਮਕਾਂਡ ਦੇ ਸੋਮੇ ਬਣਾ ਤੇ ਅਸੀਂ। ਜਿੱਥੋਂ ਗੁਰਦੁਆਰੇ ਹੋਏ ਸੋਝੀ ਪਾਏ ਸੀ ਜੀ। ਉੱਥੇ ਅਸੀਂ ਕਰਮਕਾਂਡ ਦੇ ਜਿਹੜੇ ਇਹ ਪ੍ਰੈਕਟਿਸ ਆ, ਕਿਤੇ ਬੱਤੀਆਂ ਬੰਦ ਕਰਕੇ ਨਾਮ ਜਪਿਆ ਜਾ ਰਿਹਾ, ਕਿਤੇ ਬੱਤੀਆਂ ਜਗਾ ਕੇ ਜਪਿਆ ਜਾ ਰਿਹਾ। ਇਹ ਨਹੀਂ ਵੀ ਗੁਰਬਾਣੀ ਕੀ ਕਹਿ ਰਹੀ ਆ ਜਾਂ ਵਾਹਿਗੁਰੂ ਦਾ ਉਪਦੇਸ਼ ਕੀ ਆ, ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ। ਜੀ। ਸਾਡਾ ਸਰੋਕਾਰ ਆ ਬੱਤੀ ਬੰਦ ਕਰੋ। ਸਾਡਾ ਸਰੋਕਾਰ ਆ ਸਵਾਸ ਬਾਹਰ ਕੱਢੋ, ਸਵਾਸ ਅੰਦਰ ਖਿੱਚੋ। ਸਾਡਾ ਸਰੋਕਾਰ ਹੋਣਾ ਚਾਹੀਦਾ ਵੀ ਵਾਹਿਗੁਰੂ ਦਾ ਮੀਨਿੰਗ ਕੀ ਹੈ ਤੇ ਸਾਨੂੰ ਉਪਦੇਸ਼ ਕੀ ਹੈ।
ਜੀ।